ਮੈਨੂੰ ਯਾਦ ਆ ਤਾਮਿਲ ਲਾਡੂ ਜੇਲ੍ਹ ਚ ਬਾਦਲ ਸਾਹਿਬ ਨੂੰ ਕੋਇੰਬਟੂ ਰੱਖਿਆ ਗਿਆ ਮੇਰੇ ਮਦਰ ਤੇ ਮੈਂ ਸਾਨੂੰ ਮਿਲ ਨਹੀਂ ਦਿੱਤਾ ਜਾਂਦਾ ਸੀ 6-6 ਮਹੀਨੇ ਬਾਅਦ ਟਾਈਮ ਮਿਲਦਾ ਤੇ ਮੈਨੂੰ ਯਾਦ ਹੈ ਜਿਹੜੀ ਅਸੀਂ ਜਦ ਮਿਲ ਜਾਂਦੇ ਕੋਇੰਬਟੂ ਮੈਂ ਤੇ ਮੇਰਾ ਮੈਂ ਛੋਟਾ ਹੀ ਹੁੰਦਾ ਸੀ ਮੇਰੇ ਮਦਰ ਇਕੱਲੇ ਹੁੰਦੇ ਸੀ ਜਿਹੜੇ ਟੈਕਸੀ ਲੈਂਦੇ ਉਦੋਂ ਪੁਲਿਸ ਵਾਲੇ ਟੈਕਸੀ ਵਾਲਿਆਂ ਨੂੰ ਫੜ ਲੈਂਦੇ ਕਿ ਉਹਨਾਂ ਨੂੰ ਕੋਈ ਲੈ ਕੇ ਛੱਡਾਇਆ ਰਿਕਸ਼ੀ ਵਾਲਿਆਂ ਨੂੰ ਫੜ ਲੈਂਦੇ ਸਾਨੂੰ ਕੋਈ ਕਮਰਾ ਨਹੀਂ ਦਿੰਦਾ ਸੀ ਮੈਨੂੰ ਯਾਦ ਹੈ ਬੀਬੀ ਜੀ ਨੇ ਜੋਰਜ ਫਰਨੈਂਡਸ ਜੀ ਨਾਲ ਗੱਲ ਕੀਤੀ ਸਾਡੇ ਕੋਲੇ ਕੋ ਉਹ ਸਾਨੂੰ ਕੋਈ ਜਾਣਦਾ ਨਹੀਂ ਉੱਥੇ ਕੰਬੋਡੋਰ ਫਿਰ ਉਹਨਾਂ ਨੇ ਆਪਣਾ ਉਹਨਾਂ ਦਾ ਵਰਕਰ ਸੀ ਜੋਰਜ ਫਰਨੈਂਡਸ ਜੀ ਦਾ ਉਹਦਾ ਐਡਰੈਸ ਦਿੱਤਾ ਸੀ ਉਹਨਾਂ ਦੇ ਘਰੇ ਲੈ ਉਹ ਆਪਣੀ ਗੱਡੀ 'ਚ ਲੈ ਕੇ ਸਾਨੂੰ ਜੇਲ੍ਹ ਲੈ ਕੇ ਜਾਂਦੇ ਸੀ ਦੇਖੋ ਉਹ ਜ਼ਮਾਨੇ ਉਸ ਕਮਿਟਮੈਂਟ ਲੈਵਲ ਦੇਖੋ ਅੱਜ ਨਹੀਂ ਆਹ ਚੀਜ਼ਾਂ ਆਪਾਂ ਨੂੰ ਕੋਈ ਵੀ ਪਾਰਟੀ ਨੂੰ ਟਕੜਾ ਕਰ ਰੱਖਣਾ ਹੈ ਲਾਇਲਟੀ ਬਹੁਤ ਜ਼ਰੂਰੀ ਹੈ ਜਿਹੜੀ ਇੰਨਾ ਵਿੱਚ ਸੀ ਤੇ ਅਖੀਰ 'ਚ ਜਿਵੇਂ ਸਾਰੇ ਪਤਾ ਹੀ ਹੈ ਨਾ ਘੜੀ ਬੰਦੇ ਸੀ ਤੇ ਨਾ ਜੇਬ 'ਚ ਪੈਸਾ ਸੀ ਉਹਨੇ ਕਿਤੇ ਜੇਬ 'ਚ ਵਾਲਟ ਨਹੀਂ ਰੱਖਿਆ ਤੇ ਨਾ ਘੜੀ ਸੀ ਤੇ ਮੈਂ ਕਹਿੰਦਾ ਜਿਨ੍ਹਾਂ ਦੀ ਘੜੀ ਬੰਨੀ ਹੈ ਉਹਨਾਂ ਨੂੰ ਫੇਲ ਕਰ ਦਿੰਦੇ ਸੀ ਕਿਤੇ ਜ਼ਿੰਦਗੀ ਪੈਸੇ ਨਾਲ ਲਾਲਚੀ ਨਹੀਂ ਸੀ ਪੈਸੇ ਨਾਲ ਲਾਲਚੀ ਨਹੀਂ ਸੀ ਮੈਂ ਉਹਨਾਂ ਦੀ ਇੱਕ ਗੱਲ ਦੱਸਣਾ ਚਾਹੁੰਦਾ ਇਸ ਪੁਆਇੰਟ ਤੇ ਜਦੋਂ ਆ ਚੀਫ ਮਿਨਿਸਟਰ ਹਟੇ ਤੇ ਮੈਂ ਦੇਖਿਆ ਇਹਨਾਂ ਦੀ ਹੁਣ ਉਮਰ ਬਹੁਤ ਜ਼ਿਆਦਾ ਹੋ ਗਈ ਹੈ ਤੇ ਪੂਰੀ ਜ਼ਿੰਦਗੀ ਇਹਨਾਂ ਨੇ ਸਿਆਸਤ ਕੀਤੀ ਹੈ ਘਰੇ ਬੈਣਾ ਬੜਾ ਔਖਾ ਮੈਂ ਕਿਹਾ ਜਿਹੜਾ ਇਨਸਾਨ ਘਰੇ ਬਹਿ ਜਾਂਦਾ ਹੈ ਉਹ ਆਟੋਮੈਟਿਕਲੀ ਲਾਈਫ ਸ਼ੋਰ ਹੋਣ ਲੱਗ ਜਾਂਦੀ ਏ ਘਬਰਾਹਟ ਹੋਈ ਨਹੀਂ ਮੈਂ ਕਿਹਾ ਜੀ ਬਾਦਲ ਸਾਹਿਬ ਮੈਂ ਉਹਨਾਂ ਕੋਲ ਗੇ ਬੇਨਤੀ ਕਰਨ ਗਿਆ ਕਿ ਤੁਸੀਂ ਜੀ ਸਾਰੀ ਖੇਤੀ ਹੁਣ ਤੁਸੀਂ ਸੰਭਾਲ ਲਓ ਕਹੂੰਗੀ ਸਿਆਦ ਜ ਤੱਕ ਕਿਹੜੀ ਖੇਤੀ ਸੰਭਾਲ ਲਈ ਸੀ ਮੈਂ ਕਿਹਾ ਸਾਰਾ ਬਾਗ ਬਾਲਾ ਸਰ ਫਾਰਮ ਬਾਦਲ ਫਾਰਮ ਸਾਰਾ ਹੁਣ ਤੁਹਾਡੇ ਜੁੰਮੇ ਆ ਆ ਪਸ਼ੂ ਉਹਨਾਂ ਨੇ ਜਾਨਵਰ ਰੱਖੇ ਸਾਰਾ ਕੁਝ ਰੱਖਿਆ ਉਹਨਾਂ ਕੋਲੇ ਉਹ ਕਹਿੰਦੇ ਜੀ ਮੈਂ ਇੱਕ ਸ਼ਰਤ ਤੇ ਆ ਕੰਮ ਕਰੂੰ ਮੈਂ ਕਿਹਾ ਜੀ ਦੱਸੋ ਕੀ ਸ਼ਰਤ ਆ ਤੁਹਾਡੀ ਉਹ ਕਹਿੰਦੇ ਜਿਹੜੀ ਆਮਦਨ ਆਊਗੀ ਸੇਲ ਹੋਊਗੀ ਉਹ ਮੇਰੀ ਜਿਹੜਾ ਖਰਚਾ ਹੋਊਗਾ ਉਹ ਤੇਰਾ ਮੈਂ ਕਿਹਾ ਮੈਂ ਕਿਹਾ ਚਲੋ ਠੀਕ ਹੈ ਜੀ ਸੋ ਜਿਹੜਾ ਖਰਚਾ ਸੀ ਉਹ ਮੈਂ ਕਰਦਾ ਸੀ ਜਿੰਨੀ ਸੇਲ ਆਉਂਦੀ ਸੀ ਸਾਰਾ ਪੈਸਾ ਸ਼ਾਮ ਤੱਕ ਆਪਣੇ ਕੋਲੇ ਮਿਲਾ ਲੈਂਦੇ ਸੀ ਮੰਗਾ ਲੈਂਦੇ ਸੀ ਫਿਰ ਉਹ ਕੀ ਕਰਦੇ ਸੀ ਇੱਥੇ ਬਹਿ ਜਾਂਦੇ ਇਕ ਉੱਠੀ ਜਿਹੜੀ ਕੋਈ ਲੜਕੀ ਆਉਂਦੀ ਕਿਸੇ ਮੇਰੇ ਕੋਲੇ ਐਡਮਿਸ਼ਨ ਵਾਸਤੇ ਪੈਸਾ ਨਹੀਂ ਲਓ 20000 ਰੁਪਇਆ ਹਸਤਾਲ ਸਾਡੇ ਪੈਸੇ ਦੀ ਕਮੀ ਹੁਣ ਦੇ ਦਿਓ ਸਾਰਾ ਪੈਸਾ ਉਹਨਾਂ ਨੇ ਉਵੇਂ ਹੀ ਬਣ ਦਿੰਦੇ ਸੀ ਲਗਾਤਾਰ ਜਿੰਨੇ ਦਿਨ ਰਿਹਾ ਅੱਛਾ ਜਦ ਉਹਨਾਂ ਦੇ ਜਾਣ ਦੇ ਬਾਅਦ ਉਹ ਸਾਰੀ ਸੰਗਤ ਹੁਣ ਮੇਰੇ ਕੋਲੇ ਆਉਣ ਲੱਗ ਗਈ ਕਹਿੰਦੇ ਬਾਦਲ ਸਾਹਿਬ ਦਿੰਦੇ ਹੁੰਦੇ ਸੀ ਤੁਸੀਂ ਵੀ ਦਿਆ ਕਰੋ ਦੇਖੋ ਉਹਨਾਂ ਦੀ ਸੋਚ ਕੀ ਸੀ ਉਹਨਾਂ ਨੇ ਸਾਰਾ ਕੁਝ ਹੀ ਦੂਜੀ ਗੱਲ ਮੈਂ ਤੁਹਾਨੂੰ ਦੱਸਣਾ ਚਾਹਣਾ ਹੈ ਉਨੇ ਲਾਈਫ ਚ ਬਹੁਤ ਐਕਸਪੀਰੀਅੰਸ ਹੈ ਜਦੋਂ ਕੋਵਿਡ ਸੀ ਜਦੋਂ ਕੋਵਿਡ ਹੋਇਆ ਉਦੋਂ ਦਾ ਕੋਈ ਘਰੋਂ ਨਹੀਂ ਨਿਕਲਦਾ ਸੀ ਡਰਦਾ ਸੀ ਐਂ ਲੱਗਦਾ ਸੀ ਕਿਤੇ ਕੋਲ ਦੇਖ ਵੀ ਲਈਏ ਤਾਂ ਬੰਦਾ ਮਰ ਜਾਊਗਾ ਉਹ ਕਹਿੰਦੇ ਕਿਵੇਂ ਮੈਂ ਸੰਭਾਲਾਂ ਜਿਹੋ ਉਹਨਾਂ ਸੇਵਾ ਭਾਵਨਾ ਉਹ ਹਰ ਰੋਜ਼ ਡੀਸੀ ਮੁਕਸਰ ਨੂੰ ਫੋਨ ਕਰਦੇ ਸੀ ਕਿ ਲਿਸਟ ਮੰਗਾਉਂਦੇ ਸੀ ਅੱਜ ਮੁਕਸਰ ਜ਼ਿਲ੍ਹੇ 'ਚ ਕਿਹਨੂੰ ਕਿਹਨੂੰ ਕੋਵਿਡ ਹੋਇਆ ਕਿਉਂਕਿ ਉਦੋਂ ਹਰ ਬੰਦੇ ਦਾ ਨਾਂ ਆਉਂਦਾ ਸੀ ਤੇ ਉਹ ਅੱਛਾ ਉਹਦਾ ਲਿਸਟ ਬਣਾ ਕੇ ਉਹਦਾ ਨੰਬਰ ਮੰਗਾ ਕੇ ਫਿਰ ਟੈਲੀਫੋਨ ਕਰਦੇ ਸੀ ਕਿ ਦੱਸ ਕਾਕਾ ਤੈਨੂੰ ਕਿਸ ਚੀਜ਼ ਦੀ ਲੋੜ ਹੈ ਜੇ ਤੁਹਾਡੇ ਘਰੇ ਰੋਟੀ ਨਹੀਂ ਪੱਕਦੀ ਮੈਂ ਰੋਟੀ ਭੇਜੂੰਗਾ ਤੇ ਦਵਾਈ ਉਦੋਂ ਦਵਾਈਆਂ ਵੀ ਨਹੀਂ ਮਿਲਦੀਆਂ ਕਈ ਕਈ ਵਾਰ ਇੰਜੈਕਸ਼ਨ ਨਹੀਂ ਮਿਲਦੇ ਹੁੰਦੇ ਸੀ ਫਿਰ ਉਹਨਾਂ ਨੇ ਸਾਰੇ ਲੱਭ ਕੇ ਇੰਜੈਕਸ਼ਨ ਲੱਭ ਕੇ ਦਵਾਈਆਂ ਇੱਥੇ ਟੀਮਾਂ ਘਰੇ ਬਣਾਈਆਂ ਸੀ ਲਗਾਤਾਰ ਕੋਵਿਡ ਦੇ ਟਾਈਮ ਕਿਉਂਕਿ ਬਾਕੀ ਪੰਜਾਬ ਤੋਂ ਨਹੀਂ ਕਰ ਸਕਦੇ ਕਹਿੰਦੇ ਮੈਂ ਮੁਕਸਬ ਜ਼ਿਲ੍ਹੇ ਨੂੰ ਮੈਂ ਦਾ ਸੰਭਾਲਾਂ ਦੇਖੋ ਆਹ ਹੈ ਲੀਡਰਸ਼ਿਪ ਸਹੀ ਮੈਨੇ ਤੇ ਉਹ ਸਿਆਸਤ ਵਿੱਚ ਸੇਵਾ ਕਰਨ ਵਾਸਤੇ ਆਏ ਆ ਦੇਖੋ ਜਿੰਨੀ ਉਹਨਾਂ ਕੋਲੇ ਬੈਕਗ੍ਰਾਉਂਡ ਸੀ ਉਹਨਾਂ ਦਾ ਮਤਲਬ ਇੱਥੇ ਆਏ ਸੇਵਾਕ ਅੱਜ ਕੱਲ ਸਿਆਸਤ ਚ ਆਉਂਦੇ ਆ ਪਾਵਰ ਵਾਸਤੇ ਉਹਨਾਂ ਨੂੰ ਉਹਨਾਂ ਵਾਸਤੇ ਪਾਵਰ ਹੈ ਹੀ ਨਹੀਂ ਸੀ ਸਵੇਰੇ ਨਿਕਲ ਜਾਂਦੇ ਜੇ ਪੰਜਾਬ ਦੇ ਵਿੱਚ ਤੁਸੀਂ ਸਾਰੇ ਜਾਣਦੇ ਹੋ ਕਿਤੇ ਗੜੇ ਪਏ ਹੋਣ ਲੋਕਾਂ ਨੂੰ ਬਾਅਦ ਚ ਪਤਾ ਲੱਗਦਾ ਸੀ ਸਵੇਰੇ ਉਹ ਆਪ ਖੇਤ ਹੁੰਦੇ ਸੀ ਕਿ ਥੋੜੇ ਗੜੇ ਪੈ ਕੇ ਪਿੰਡ ਵਾਲੇ ਬਾਅਦ ਚ ਆਉਂਦੇ ਸੀ ਸੀ ਉਹਨਾਂ ਦਾ ਜਿਹੜੇ ਜੀਵਨ ਹੈ ਅੱਜ ਸਾਰੀ ਪਾਰਟੀ ਇਕੱਠੀ ਹੈ ਸਾਰੇ ਪੋਲੀਟੀਕਲ ਪਾਰਟੀ ਸਾਰੀਆਂ ਬੈਠੀਆਂ ਹੈ ਮੈਨੂੰ ਲੱਗਦਾ ਇੱਕੋ ਗੱਲ ਗਾਣਾ ਐ ਸੀ ਨਾ ਕਿਤੇ ਕਿਤੇ ਰੱਬ ਪੈਦਾ ਕਰਦਾ ਬਾਦਲ ਵਰਗਾ ਇਨਸਾਨ ਮੈਂ ਐ ਨਹੀਂ ਕਹ ਰਿਹਾ ਕਿ ਮੇਰੇ ਪਿਤਾ ਉਹਦਾ ਸਾਰਿਆਂ ਦੇ ਹਰ ਇਨਸਾਨ ਨੂੰ ਆਪਣੇ ਪਿਤੇ ਪਿਤਾ ਜੀ ਵਾਸਤੇ ਸਾਰਾ ਲਾਭ ਹੁੰਦੀ ਹੈ ਪਰ ਮੈਂ ਸਹੀ ਕਹਿਣਾ ਕਿਤੇ ਕਿਤੇ ਰੱਬ ਕਰਦਾ ਹੈ ਬਾਦਲ ਸਾਹਿਬ ਵਰਗਾ ਇਨਸਾਨ ਕਿਸੇ ਪਾਰਟੀ ਦੇ ਪੁੱਛ ਲੋ ਅਕ੍ਰੋਸ ਪਾਰਟੀ ਲਾਈਨ ਉਹਨਾਂ ਚ ਇੱਕ ਤਾਂ ਗੁੱਸਾ ਨਹੀਂ ਸੀ ਇੱਕ ਰਿਵੈਂਜ ਫੁੱਲ ਨਹੀਂ ਸੀ ਉਹ ਤਾਂ ਮੈਂ ਸਹੀ ਮੈਨਾਂ ਤੋਂ ਦੱਸਾਂ ਜਦੋਂ ਮੈਂ ਸਿਆਸਤ 'ਚ ਆਇਆ ਉਦੋਂ ਮੈਨੂੰ ਵੀ ਮੈਂ ਥੋੜਾ ਹੋਰ ਸੀ ਪਰ ਜਦੋਂ ਉਹਨਾਂ ਦੇ ਥੱਲੇ ਕੰਮ ਕੀਤਾ 15 ਸਾਲ 10 ਸਾਲ ਬਿਲਕੁਲ ਹੀ ਚੇਂਜ ਮੈਂ ਇਕੱਲਾ ਬੈਠੇ-ਬੈਠੇ ਮੀਟਿੰਗ ਦੇਖਦਾ ਰਹਿੰਦਾ ਸੀ ਕਿ ਲੋਕੀ ਤਤੇ ਉਬਲਦੇ ਆਉਂਦੇ ਸੀ ਕਮਰੇ 'ਚ ਐਵੇਂ ਬਰਫ਼ ਵਾਂਗੂ ਠੰਡੇ ਜਾਂਦੇ ਸੀ 5 ਮਿੰਟ 'ਚ ਉਬਲਦੇ ਆਉਂਦੇ ਸੀ ਕਈ ਵਾਰ ਜਸਦਰ ਸਾਹਿਬ ਦਾ ਨਹੀਂ ਕੀਤਾ ਨਹੀਂ ਕਿ ਬਸ ਗੱਲਾਂ ਜੀ ਅੱਛਾ ਹੁਣ ਮਤਲਬ ਜਿਹੜੇ ਆਉਂਦੇ ਸੀ ਉਹਨੂੰ ਆਈ ਨਹੀਂ ਪਤਾ ਸੀ ਆਏ ਕਿਸ ਵਾਸਤੇ ਆ ਦੇਖੋ ਆ ਇੱਕ ਬਹੁਤ ਵੱਡੀ ਗੱਲ ਹੈ ਜੇ ਕੋਈ ਕਿਸੇ ਨੇ ਉਹਨਾਂ ਦੇ ੱਤਕਾ ਕੀਤਾ ਕਈ ਪੋਲੀਟਿਕਲ ਸਾਡੇ ਦੇ ਪਰਚੇ ਵੀ ਕੀਤੇ ਗਏ ਮੇਰੇ ਮਦਰ ਨੂੰ ਵੀ ਆਂਦਾ ਕੀਤਾ ਗਿਆ ਜਦੋਂ ਸਾਡੀ ਵਾਰੀ ਆਈ ਉਹ ਜੋਸ਼ ਚੜ ਜਾਂਦਾ ਕਿ ਕਰੀਏ ਇੱਕ ਨਾ ਨਾ ਬਿਲਕੁਲ ਨਹੀਂ ਅੱਜ ਦੇਖੋ ਕੀ ਹੋ ਰਿਹਾ ਇੱਕ ਉਹਨਾਂ ਦੀ ਮੈਨੂੰ ਇੱਕ ਹੋਰ ਗੱਲ ਮੈਨੂੰ ਦੱਸੀ ਕਹਿੰਦਾ ਜੀ ਸੁਖਬੀਰ ਜਦੋਂ ਬੰਦਾ ਪਾਵਰ 'ਚ ਹੋਵੇ ਨਾ ਉਹਦੋਂ ਵੱਧ ਤੋਂ ਵੱਧ ਤੂੰ ਸੰਬੰਧ ਜੋੜ ਲੋਕਾਂ ਨਾਲ ਉਹ ਮੌਕਾ ਹੁੰਦਾ ਰੱਬ ਨੇ ਦਿੱਤਾ ਹੈ ਪਾਵਰ ਨੂੰ ਦੁਸ਼ਮਣੀ ਵਧਾਉਣ ਵਾਸਤੇ ਨਾ ਵਰਤੋ ਪਾਵਰ ਨੂੰ ਦੋਸਤੀ ਵਧਾਉਣ ਵਾਸਤੇ ਵਰਤੋ ਆਹ ਦੇਖੋ ਇੱਕ ਉਹਨਾਂ ਦੀ ਸੋਚ ਸੀ ਅੱਜ ਕੱਲ ਜਿਹੜੇ ਆਉਂਦੇ ਆ ਉਹ ਦੁਸ਼ਮਣੀ ਵਧਾਉਣ ਵਾਸਤੇ ਜਿਹੜਾ ਅੱਜ ਦਾ ਮੁੱਖ ਮੰਤਰੀ ਹੈ ਉਹਨੇ ਮੈਨੂੰ ਲੱਗਦਾ ਹੈ 올 ਪਾਰਟੀ ਦੁਸ਼ਮਣੀ ਕਰ ਚੁੱਕਿਆ ਹੈ ਮੈਨੂੰ ਲੱਗਦਾ ਜੇ ਇਹ ਕੋਈ हट ਗਿਆ ਕੋਈ ਵੀ हट ਗਿਆ ਸਾਰੀ 올 ਪਾਰਟੀਆਂ ਇਹਦੇ ਮਗਰ ਲੱਗਣਗੀਆਂ ਮੈਨੂੰ ਲੱਗਦਾ ਕਿਉਂਕਿ ਉਹ ਐ ਜਿਵੇਂ ਹੁੰਦਾ ਨਾ ਕੱਪੜਿਆਂ ਕੀ ਬਾਹਰ ਆਏ ਪਏ ਸਹੀ ਮਿਹਣੇ ਤੇ ਜੇ ਕਿਹਾ ਜਾਏ ਮੈਨੂੰ ਹਾਰਵਰਡ ਯੂਨੀਵਰਸਿਟੀ ਦੁਨੀਆ ਦੀ ਸਭ ਤੋਂ ਵੱਡੀ ਯੂਨੀਵਰਸਿਟੀ ਹੈ এডਿਕੇਸ਼ਨ ਦੀ ਮੈਂ ਕਹਿੰਦਾ ਪੋਲੀਟੀਕਲ ਯੂਨੀਵਰਸਿਟੀ ਜੇ ਹੈ ਕੋਈ ਉਪਸਤਾ ਪ੍ਰਕਾਸ਼ ਸਿੰਘ ਬਾਦਲ ਹੈ ਜਿੱਥੇ ਉਹਨਾਂ ਥੱਲੇ ਰਹਿ ਕੇ ਜੇ ਕੋਈ ਸਿੱਖ ਸਕਦਾ ਮੈਂ ਬਾਦਲ ਸਾਹਿਬ ਤੇ ਚੌਦੀ ਦੇਵ ਲਾਲ ਦੇ ਰਿਸ਼ਤੇ ਬਾਰੇ ਇੱਕ ਕਹਾਣੀ ਦੱਸਣਾ ਚਾਹੁੰਦਾ ਜਦੋਂ ਚੌਦੀ ਸਾਹਿਬ ਜਦੋਂ ਵੱਡੇ ਚੌਦੀ ਸਾਹਿਬ ਵਾਈਸ ਪ੍ਰੈਜ਼ੀਡੈਂਟ ਬਣੇ ਸਹੀ ਮਹੀਨੇ ਤੇ ਜਦੋਂ ਸਾਰੇ ਦੇਸ਼ ਨੇ ਉਹਨਾਂ ਨੂੰ ਪ੍ਰਧਾਨ ਮੰਤਰੀ ਵਾਸਤੇ ਚੁਣ ਲਿਆ ਸੀ ਕਿਉਂਕਿ ਉਹ ਇਲੈਕਸ਼ਨ ਉਹਨਾਂ ਨੇ ਜਿਤਾਇਆ ਤੇ ਉਹਨਾਂ ਨੇ ਖੜਾ ਕੀਤਾ ਜੇ ਪਹਿਲੀ ਵਾਰ ਹੋਣਾ ਹੈ ਹਿੰਦੁਸਤਾਨ ਦੀ ਦੁਨੀਆ ਦੇ ਇਤਿਹਾਸ ਵਿੱਚ ਲੋਕੀ ਕਹਿੰਦੇ ਤੁਸੀਂ ਪ੍ਰਧਾਨ ਮੰਤਰੀ ਬਣੋ ਕਹਿੰਦੇ ਮੈਂ ਨਹੀਂ ਬਣਾ ਤੇ ਮੈਨੂੰ ਯਾਦ ਹੈ ਉਹਦੇ ਬਾਅਦ ਮੈਂ ਬਾਦਲ ਸਾਹਿਬ ਨਾਲ ਕੁ ਦਿਨ ਮਿਲਣ ਗਿਆ ਉਹਨਾਂ ਨੂੰ ਯੋ ਵਾਈਸ ਪ੍ਰੈਜ਼ੀਡੈਂਟ ਹਾਊਸ ਉਪ ਵਾਈਸ ਪ੍ਰਾਈਮ ਮਿਨਿਸਟਰ অর ਡਿਪਟੀ ਪ੍ਰਾਈਮ ਮਿਨਿਸਟਰ ਦੇ ਹਾਊਸਡ ਤੇ ਉਹਨਾਂ ਨੇ ਬਾਲਸਾਬਾ ਚੌਹੀ ਸਾਬ ਟੈਲੀਫੋਨ ਆਇਆ ਬਾਲਸਾ ਨੂੰ ਮੈਨੂੰ ਆ ਕੇ ਮਿਲੋ ਇਮੀਡੀਏਟਲੀ ਤੇ ਮੈਨੂੰ ਨਾਲ ਲੱਗੇ ਮੈਂ ਨਾਲ ਬੈਠਾ ਸੀ ਉਹਨਾਂ ਦੇ ਬਾਲਸਾਬ ਨੂੰ ਕਹਿਣ ਲੱਗੇ ਬਾਲ ਸਾਬ ਤੁਹਾਨੂੰ ਮੈਂ ਦੇਸ਼ ਦਾ ਪ੍ਰਧਾਨ ਮੰਤਰੀ ਬਣਾਉਣਾ ਉਹ ਕਹਿੰਦੇ ਜੀ ਮੈਂ ਤਾਂ ਐਮਪੀ ਵੀ ਨਹੀਂ ਐ ਮੈਂ ਕਿਵੇਂ ਬਣੂੰਗਾ ਪ੍ਰਧਾਨ ਮੰਤਰੀ ਮਤਲਬ ਉਹਦੋਂ ਵੀਪੀ ਸਿੰਘ ਨਾਲ ਨਾਲ ਬਲਲਾ ਪੂਰੀ ਸਬੰਧ ਨਹੀਂ ਠੀਕ ਸੀ ਉਹ ਕਹਿੰਦੇ ਜੀ ਹੁਣੀ ਅਸਾਮ ਤੋਂ ਇੱਕ ਰਾਜ ਸਭਾ ਦੀ ਸੀਟ ਖਾਲੀ ਹੋਈ ਹੈ ਅਸਾਈ ਤੁਹਾਨੂੰ ਦਿੰਨੇ ਆ ਬਸ ਉਹਦੇ ਬਾਅਦ ਤੁਹਾਨੂੰ ਆਉਣ ਸਾਰੋ ਤੁਹਾਨੂੰ ਪ੍ਰਧਾਨ ਮੰਤਰੀ ਬਣ ਸਕਦੇ ਮੈਂ ਪੰਜਾਬ ਨਹੀਂ ਛੱਡਣਾ ਜੀ ਨਹੀਂ ਨਹੀਂ ਮੈਂ ਤੁਹਾਨੂੰ ਬਣਾਉਣਾ ਹੀ ਬਣਾਉਣਾ ਪ੍ਰਧਾਨ ਮੰਤਰੀ ਮਜ਼ਾ ਖੇੜਾ ਚਲਾ ਕੇ ਬਾਦਲ ਸਾਹਿਬ ਉਹ ਤੋਂ ਛੁਟਕੇ ਆਏ ਕੋਣਾਂ ਤਾਂ ਮਨ ਬਣਾ ਲਿਆ ਸੀ ਕਿ ਬਾਦਲ ਸਾਹਿਬ ਮੈਂ ਨਾਲ ਹੀ ਬੈਠਾ ਸੀ